ਬੰਦ ਕਰ ਬੰਦ ਕਰ ਦੋ ਮੜਿਆ ਬੰਦ ਕਰ ਦੋ ਨਾ ਮੈਂ ਤੇਰੇ ਕੋਲ ਬੰਦ ਕਰੀ ਹੋਰ ਕੀ ਕਰਦਾ ਹੈ ਤੁਸੀਂ ਸਾਡੀ ਧੀਆ ਭੈਣ ਦੇ ਛੁੱਟ ਨੂੰ ਦੂਰ ਨੇ ਬੱਤ ਕਾ ਕਮਰ ਕਰ ਰੱਖ ਲਿਆ ਫਟੂਆ ਨਾ ਲਾ ਕੇ ਤੂੰ ਸਰਾ ਨਾ ਲਾਏ ਹੱਥ ਕਰੀ ਪਤਾ ਨਹੀਂ ਕਿ ਤੂੰ ਸੀ ਆਪਣੇ ਤੂੰ 15 15 17 ਤੇਰਾ ਸਾਲ ਨੇ ਧੀਆ ਆਨੰਦ ਦਿਓ ਦੋ ਹਾਂ ਤੁਸੀਂ ਚਾਰੋ ਇੱਜ਼ਤ

ਉਹ ਦੇਖਦੇ ਹੋ ਤਾਂ ਕੰਮ ਕੀ ਜੜੀ ਇਹ ਲੜਕੀ ਇਹ ਲੜਕੀ ਨਹੀਂ ਨਹੀਂ ਬੜਾ ਬਿਲਕੁਲ ਦੇਖਦੇ ਆਂ ਜਿਹੜਾ ਅਪਦਰਸ਼ ਦਿਖਾ ਰਹੇ ਆਂ ਤਾਂ ਨਾਮਾ ਹੋ ਰਿਹਾ ਨੀ ਨਜ਼ੀਰਾ ਦੇਖਦੇ ਹੋ ਜਿਹੜਾ ਅੰਦਖਾ ਰਿਹਾ ਉਹ ਗੁਰੂ ਤੱਕ ਨੂੰ ਪਹੁੰਚ ਆਪ ਦਾ ਗੁਰੂ ਆਪਾਂ ਸੇਵਾ ਕਰਦੇ ਆਪ ਕੋਈ ਬੋਲਣਾ ਨਹੀਂ ਆਪ ਪੰਜਾਬੀ ਬੋਲੇਗਾ ਕੰਡੋ ਯੋ ਅੱਜ ਵੀ ਇਹੋ ਜਿਹਾ ਮਾਤਾ ਜੀ ਆ ਰਹੇ ਪੰਜਾਬ ਹਮੇਸ਼ਾ ਆਪਦੇ ਹੱਕਾਂ ਲਈ ਲੜਦਾ ਆਇਆ ਇਹਨਾਂ ਦਾ ਹੱਕ ਬਣਦਾ ਆਪਦਾ ਹੱਕ ਲੜਨ ਵਾਸਤੇ ਇੱਥੇ ਲਾ ਸਕਦੇ ਤਾਂ ਰਹਿ ਜਾਂਦੀ ਇੱਥੇ ਆਪਣਾ ਪਰ ਉਹ ਤਾਂ ਕਹਿ ਰਹੇ ਸੀ ਵੀ ਆਪਣੀ ਉੱਪੀ ਜਾ ਕੇ ਲਾ ਇੱਥੇ ਲੋ ਨਹੀਂ ਲਾ ਸਕਦੇ ਭਾਈ ਕਿਉਂਕਿ ਅਧਿਕਾਰ ਹੈ ਸਭ ਕੋ ਧਰਨਾ ਲਾ ਸਕਦਾ ਜੀ ਪੰਜਾਬ ਹਮੇਸ਼ਾ ਹਰੇਕ ਦੇ ਨਾਲ ਖੜਦਾ ਪੰਜਾਬ ਪੰਜਾਬ ਹਰੇਕ ਦੇ ਨਾਲ ਖੜਦਾ ਪੰਜਾਬੀ ਵੀ ਹਰੇਕ ਦੇ ਨਾਲ ਖੜਦਾ ਆ ਸਾਡਾ ਮੰਨਿਆ ਚਲੋ ਸਾਡਾ ਰੋਜ਼ਗਾਰ ਖਤਮ ਹੋਇਆ ਇਹਨਾਂ ਕਰਕੇ ਚਲੋ ਜੋ ਪਰਮਾਤਮਾ ਨੂੰ ਮਨਜ਼ੂਰਾ ਹੋਣਾ ਹੈ ਆ ਪਰ ਜਿਹੜੀ ਗੱਲ ਗਲਤ ਹੈ ਉਹ ਪਿੱਛੇ ਕੋਈ ਕਿਸੇ ਦਾ ਜਵਾਬ ਦੇਂਦਾ ਮੈਂ ਕਹਿ ਰਹੀ ਹਾਂ ਕਿ ਇਹ ਜਦੋਂ 12 ਸਾਲ ਦੀ ਧੀ ਨੂੰ ਕਿਸੇ ਬੰਦੇ 40 ਸਾਲ ਨਾਲ ਵਿਆਹ ਦਿੰਦੇ ਨੇ ਉਹ ਤਾਂ ਬਲਦ ਕਰ ਨਹੀਂ ਹੁੰਦਾ ਇਹ ਗੱਲ ਹੈ ਉਹ ਤਾਂ ਬਲਦ ਕਰ ਹੀ ਹੁੰਦਾ ਅੱਜ ਕਹ ਰਹੇ ਸਾਡੀ ਧੀ ਨੂੰ ਬਲਦ ਕਰ ਕੀਤਾ ਸਾਡੇ ਜਦੋਂ 4 ਸਾਲ ਦੇ ਬੱਚੇ ਮਸੂਮ ਦਾ ਬਲਦ ਕਰਾ ਸੀ ਉਦੋਂ ਹੂੰ ਉਕੇ ਨੇ ਪਹੁੰਚਿਆ ਸੀ ਹਾਂਜੀ ਤੇ ਇਹ ਰਾਤ ਆਏ ਸੀ ਜਿਹੜੇ ਲੜਕੇ ਦਾ ਨਾਮ ਲੈਂਦੇ ਉਹਨੂੰ ਵੀ ਅਸੀਂ ਫੜ ਕੇ ਲੈ ਕੇ ਆਏ ਹਾਂ ਉਸ ਤੋਂ ਬਾਅਦ ਇਹਨਾਂ ਨੇ ਦੋਨਾਂ ਜੀਆਂ ਨੇ ਸਟੇਟਮੈਂਟ ਇਹ ਦਿੱਤੀ ਵੀ ਅਸੀਂ ਜਿਹੜੀ ਅਜੇ ਕੋਈ ਕੇਸ ਦੇ ਖਿਲਾਫ ਬਿਆਨ ਨਹੀਂ ਲਿਖੋੜਾ ਅਸੀਂ ਕੱਲ ਨੂੰ ਲਿਖਾਵਾਂਗੇ ਹਾਂਜੀ ਇਹ ਜਿਹੜਾ ਅਸੀਂ ਡੈੱਡ ਬੋਡੀ ਉਹਨੂੰ ਉਸਪਾਸ਼ ਲਈ ਸਬਲਾ ਹਸਪਤਲ ਭੇਜਿਆ ਅੱਛਾ ਉਹਨਾਂ ਅਸੀਂ ਜਿਹੜੇ ਫਰੈਂਸਿਕ ਲੈਬ ਸਾਰਾ ਕੁਝ ਚੈੱਕ ਕਰ ਲਿਆ ਹੁਣ ਇਹਨਰ ਆ ਕੇ ਆਪਣੇ ਬਿਆਨ ਲਿਖਾਓ ਦਾ ਸਟੇਟਮੈਂਟ ਦੋ ਪਰ ਉਹ ਸਵੇਰੇ ਕਹਰੇ ਸਹੀ ਸਵੇਰੇ ਵੀ ਨਹੀਂ ਹੋਗੀ ਹੈਗਾ ਪੂਰਾ ਮਾਮਲਾ ਕੀ ਹੈਗਾ ਹੁਣ ਕਰਦਾ ਫਿਰੇ